ਵਾਲੇ ਅੱਜ ਜੁਰਤਾਂ ਨਾਲ ਜੱਫੇ ਲਾਉਣੇ ਪੈਣੇ ਆ। ਆਓ ਸਾਹਮਣੇ ਕਹਿੰਦੇ ਭਾਈ ਲੱਧੂ ਵਾਲਾ ਰਾਣਿਆ ਕਰ ਗੱਲ ਚੋਬਰ ਦੀ।
ਇਹ ਜਾਦਾ ਬਰਨਾਲੇ ਵਾਲਾ ਮੁੰਡਾ ਡੱਕਣ ਦੀ ਕਰਦਾ ਕੋਸ਼ਿਸ਼, ਆ ਜੱਫਾ ਲੱਗ ਗਿਆ। ਉੱਠ ਵੀ ਗਗਨ ਸਿਆਂ। ਲੈ ਵੀ ਲਓ ਸਾਹਮਣੇ ਤਗੜਾ ਨੰਬਰ 4 ਨੇ ਸਾਹਮਣੇ। ਇੱਕ ਕੰਨੀ ਦੇ ਨੌਜਵਾਨ ਦੇਖਦੇ ਆ, gurwinder ghanga ਵਾਲਾ ਲੱਗਿਆ ਹੋਇਆ ਹੈ, ਹੁਸੈਨ ਗੁੱਜਰ ਦੇ ਚਰਚੇ ਹੁੰਦੇ ਆ। ਲੈ ਵੀ ਬੂਟੇ ਬਾਈ,
ਇਹ ਆ gurwinder ghanga ਵਾਲਾ ਮੇਰੇ ਮਿੱਤਰੋ, ਦੁਨੀਆ ਦਾ ਟੌਪਰ ਲਾ ਸਿਰੇ ਦਾ
ਇੱਥੇ ਜੋੜ ਗਿਆ ਹੈ। ਲਓ ਸਾਹਮਣੇ ਨੌਜਵਾਨ ਐਸਪੀ ਜੌਹਰ ਸਿੰਘ ਵਾਲਾ ਪਿੰਡ ਹੈ, ਸੂਬੇਦਾਰਾਂ ਦਾ ਮੁੰਡਾ ਕਬੱਡੀ ਪਾ ਰਿਹਾ ਹੈ।
ਆਓ ਸੂਬੇਦਾਰਾਂ ਦਾ ਮੁੰਡਾ ਕਬੱਡੀ ਪਾ ਰਿਹਾ। ਹੱਲਾ ਗੁੱਲਾ, ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ ਹੋ ਗਿਆ। ਆ ਮੂਰੇ ਘਾਂਗੇ ਵਾਲਾ ਐਸਬੀ ਜੌਹਰ ਸਿੰਘ ਦੀ ਧਰਤੀ। ਦੋਵੇਂ ਖਿਡਾਰੀ ਵੱਡੇ ਨੇ, ਦੋਵੇਂ ਖਿਡਾਰੀ ਵੱਡੇ ਨੇ, ਦੋਵੇਂ ਖਿਡਾਰੀ ਵੱਡੇ ਨੇ। ਤਾੜੀਆਂ ਮਾਰ ਦਿਓ ਐਸਬੀ ਦੀ ਫਿਰ ਰੇਡ।
ਇਹ ਅੰਮ੍ਰਿਤ ਭੂਰੇ ਕੋਨੇ ਵਾਲਾ ਕਬੱਡੀ ਪਾ ਰਿਹਾ। ਜੋਬਨ ਭਲਵਾਨ ਕਾ ਨਹੀਂ, ਜੋਬਨ ਭਲਵਾਨ ਇਸੇ ਪਿੰਡ ਵਾਲਾ, ਪਰ ਸਾਹਮਣੇ ਮੈਨੂੰ ਲੱਗਦਾ ਨੌਜਵਾਨ ਰੋਜ਼ਾਨਾ ਹੀ ਲਿਆਓ ਸਾਹਮਣੇ ਬਹਿ ਜਾ ਬਹਿ ਜਾ ਕਰਾਉਂਦਾ ਮੁੰਡਾ ਇਹ ਭੈਣੀ ਵਾਲਾ ਖਾਨ।
ਆ ਇਹ ਸੁਣਿਆ ਵੀ ਮੈਚ ਦੇ ਪਾਸੇ ਪਲਟ ਦਿੰਦਾ ਜੋਬਨ ਸਾਡਾ ਰਾਜੋਕੇ ਪਿੰਡ ਵਾਲਾ ਵੀਰ, ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਔਰ ਗੱਲਾਂ ਵੱਖਰੀਆਂ ਦੀਆਂ ਹੋਈਆਂ।
ਉਹ ਬਾਗੀ ਆ ਗਿਆ ਪਰਮਜੀਤਪੁਰੀਆ, ਜ਼ਿਲ੍ਹੇ ਕਪੂਰਥਲੇ ਦੀ ਧਰਤੀ ਹੈ, ਪਰ ਸਾਡੀ ਬੇਨਤੀ ਹੈ ਸੰਗਤ ਨੂੰ ਇਹ
ਓਏ ਉਹੀ ਗੱਲ ਹੋ ਗਈ, ਉਹੀ ਗੱਲ ਹੋ ਗਈ। ਪਰ ਨੰਬਰ ਭਾਈ ਲੱਧੂ ਦਾ। ਉਧਰ ਕਹਿੰਦੇ 26 ਅਕਤੂਬਰ ਹੋਣੀ ਹੈ, ਧਾਰੀਵਾਲ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਣਾ। ਪ੍ਰਭਜੀਤ ਧਾਲੀਵਾਲ ਸਰਪੰਚ ਸਾਹਿਬ ਸੱਦੇ ਦੇ ਰਹੇ ਨੇ। ਏ ਭੋਰਿਆਂ ਵਾਲਾ ਗਿੰਦਰ ਦੀਪ ਦਬੁਰਜੀ ਲੱਗ ਗਿਆ ਜੱਫਾ ਮੇਰੇ ਮਿੱਤਰੋ। ਆ ਹੋ ਗਈ ਬੱਲੇ ਬੱਲੇ। 11,000 ਅੱਜ ਦੇ ਮੇਲੇ ਦੇ ਵੱਡਾ ਮਾਨ ਸਨਮਾਨ ਹੋਇਆ। ਇੱਕ ਤਾੜੀਆਂ ਮਾਰ ਦੋ ਭੋਰਿਆਂ ਵਾਲੇ ਗਿੰਦਰ। ਕਿ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਗਿੰਦਰ ਭੋਰਿਆਂ ਵਾਲਾ ਤੇ ਭੀਮ, ਆਹ ਟੱਕਰ ਸਿਰੇ ਦੀ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਏ ਹੰਦਿਆਂ ਦੇ ਕੋਲ, ਹੰਦਿਆਂ ਦੇ ਕੋਲ ਆ ਵੀ ਪੂਰਿਆਂ ਵਾਲਿਆ ਆ।
ਏ ਆ
ਹਾਂ ਵਧੀਆ, ਪਰ ਕੋਈ ਗੱਲ ਨਹੀਂ, ਮੋੜਿਆ ਵੀ ਮੋੜਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸੁਲਝਿਆ ਮਸਲੇ ਵੀ ਸੁਲਝਾ ਜਾਂਦਾ। ਆਹ ਸਾਹਮਣੇ ਕਿਤੇ ਕਿਤੇ ਦਬੁਰਜੀ ਵਾਲਾ ਰੰਗਾਂ ਵਿੱਚ ਆ ਜਾਂਦਾ। ਪਾ ਰੇਡਾਂ। ਏ ਭਾਈ ਲੱਧੂ ਵਾਲਾ ਬੱਲੇ ਬੱਲੇ ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਕਰਾ ਗਿਆ ਸਿਰਾ। ਤਾੜੀਆਂ, ਤਾੜੀਆਂ। ਏ ਆਹ ਦਬੁਰਜੀ ਵਾਲਾ ਤੇ ਕਹਿੰਦੇ ਬਲਕਾਰੇ ਬੰਦੇ ਚੇਲੇ ਦੀਆਂ ਗੱਲਾਂ ਆ। ਬੱਲੇ ਬੱਲੇ ਹੋ
ਆਇਓ ਮੇਰੇ ਰੱਬਾ, ਮੈਂ ਤੇ ਆਖਿਆ ਜੁਗਨੂ ਜਗ ਗਿਆ।
ਪੰਜਾਬ ਦੇ ਵਿੱਚ ਵੱਡਾ ਮੱਲ ਮੇਰੇ ਮਿੱਤਰੋ, ਬਾਬਾ ਮੰਗਲਦਾਸ ਜੀ ਦੇ ਕਰਕੇ ਆਹ ਵੱਡਾ ਮੱਲ ਲੱਗ ਗਿਆ ਮੇਰੇ ਮਿੱਤਰੋ ਦੁਨੀਆ ਦਾ।
ਹਾਂ।
ਆ ਕਹਿੰਦੇ ਨੇਕਾਂ ਨਾਮ ਜਿੱਤ। ਆਹ ਕੁਸ਼ਤੀ ਦੇ ਵਿੱਚੋਂ ਵੱਖਰੇ ਰੁਤਬੇ ਨੇ। ਆਹ ਲੱਗ ਗਿਆ, ਆਹ ਲੱਗ ਗਿਆ, ਪਰੇ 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 ਪਰੇ। ਆਹਾ।